ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਸਰਕਲ ਡੈਲੀਗੇਟਸ ਨੇ, ਉਹਨਾਂ ਨਾਲ ਇੱਕ ਮੀਟਿੰਗ ਕਰਕੇ ਤੇ ਉਹਨਾਂ ਨੂੰ ਮਿਲਣ ਆਏ ਸੀ। ਬੇਸਿਕਲੀ ਪ੍ਰੋਗਰਾਮ ਤਾਂ ਸਿਰਫ ਇੱਕ ਚਾਹ ਪਾਰਟੀ ਦਾ ਸੀ, ਪਰ ਲੋਕਾਂ ਦਾ ਜਿੰਨਾ ਭਾਰੀ ਉਤਸ਼ਾਹ ਇੱਥੇ ਆਇਆ, ਉਦੋਂ ਪਤਾ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ ਚ ਬਣਾਉਣ ਲਈ ਬਹੁਤ ਤਤਪਰ ਆ, ਤਨਦੇਹੀ ਨਾਲ ਕੰਮ ਕਰੂਗਾ। ਤੇ ਮੈਂ ਪਾਰਟੀ ਪ੍ਰਧਾਨ ਜੀ ਦਾ ਬੜਾ ਧੰਨਵਾਦ ਕਰਦਾ, ਜਿਹੜੇ ਵਿਸ਼ੇਸ਼ ਤੌਰ ਤੇ ਮੇਰੇ ਗ੍ਰਹਿ ਤੇ ਆ ਕੇ ਸਮੂਹ ਵਰਕਰਾਂ ਨੂੰ ਹੌਸਲਾ ਅਫਜ਼ਾਈ ਕਰਕੇ ਗਏ ਨੇ, ਮਿਲ ਕੇ ਗਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਗੱਲਬਾਤ ਕਰਕੇ ਗਏ ਨੇ ਜੀ? ਕੋਈ ਸੁਨੇਹਾ ਵਰਕਰਾਂ ਲਈ ਦੇ ਕੇ ਗਏ ਹੁਣ?
ਦੇਖੋ, ਵਰਕਰਾਂ ਲਈ ਦੇਖੋ ਆ ਜੀ, ਪਾਰਟੀ ਜੋ ਆ, ਜੇ ਪੰਜਾਬ ਦੀ ਇੱਕ ਪਾਰਟੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਆ। ਜੇ ਪੰਜਾਬ ਦੇ ਭਲੇ ਬਾਰੇ ਕੋਈ ਸੋਚਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਆ। ਵਿਰੋਧੀ ਪਾਰਟੀਆਂ ਨੇ ਬਹੁਤ ਬਲੇਮ ਲਾਏ, ਬੜਾ ਕੁਝ ਕੀਤਾ, ਕੇਵਲ ਇੱਕੋ ਇੱਕ ਉਹਨਾਂ ਦਾ ਮਕਸਦ ਸੀ ਵੀ ਜਿਹੜੀ ਖੇਤਰੀ ਪਾਰਟੀਆਂ ਨੂੰ ਖਤਮ ਕੀਤਾ ਜਾਵੇ। ਪਰ ਮੈਂ ਸਮੂਹ ਵਰਕਰਾਂ ਦਾ, ਸਮੂਹ ਪੰਜਾਬ ਦੇ ਵਰਕਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ 'ਚ ਆਪਣਾ ਵਿਸ਼ਵਾਸ ਦਿਵਾਉਂਦੇ ਹੋਏ ਉਹਨਾਂ ਨੂੰ ਦੁਬਾਰਾ ਪ੍ਰਧਾਨ ਬਣਾਇਆ ਅਤੇ ਸਮੂਹ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦਾ। ਦੇਖੋ, ਇਹ ਸਾਡੀ ਪਾਰਟੀ ਦਾ ਇੰਟਰਨਲ ਚੋਣ ਸੀ, ਸੁਖਬੀਰ ਜੀ ਨਿਰਵਿਰੋਧ ਉਹਦੇ ਵਿੱਚ ਪ੍ਰਧਾਨ ਬਣੇ ਨੇ, ਪਰ ਫੇਰ ਵੀ ਕਈ ਵਾਰ ਨਾ ਵਿਰੋਧੀ ਪਾਰਟੀਆਂ ਵਾਲੇ ਇਹ ਤੇ ਕੁਐਸਚਨਿੰਗ ਕਰਦੇ ਆ ਵੀ ਆਹ ਕਿਉਂ ਹੋਇਆ, ਕੀ ਹੋਇਆ। ਦੇਖੋ ਭਰਾਵੋ, ਤੁਹਾਨੂੰ ਤੁਹਾਡੀ ਪਾਰਟੀ ਮੁਬਾਰਕ, ਸਾਨੂੰ ਸਾਡੀ ਪਾਰਟੀ ਦੀ ਵਰਕਿੰਗ ਦਾ, ਸਾਨੂੰ ਸਾਡੀ ਪਾਰਟੀ ਦੇ ਸੰਵਿਧਾਨ ਦਾ ਪਤਾ ਆ। ਉਸ ਦੇ ਰਿਗਾਰਡਿੰਗ ਹੀ ਸਾਰੀ ਇਹ ਮੀਟਿੰਗ ਸੀਗੀ। ਤੇ ਮੈਂ ਆਪਣੇ ਹਲਕੇ ਦੇ ਸਮੂਹ ਵਰਕਰਾਂ ਦਾ ਧੰਨਵਾਦ ਕਰਦਾ, ਕਿਉਂਕਿ ਪਿੱਛੇ ਜਿਹੇ ਜੋ ਪੰਜ ਮੈਂਬਰੀ ਇੱਕ ਕਮੇਟੀ ਬਣੀ ਆ, ਜੋ ਉਹ ਵੀ ਭਰਤੀ ਦੇ ਵਿੱਚ ਲੱਗੀ ਸੀ, ਪਰ ਸਾਡਾ ਜਿਹੜਾ ਕੱਲਾ ਕੱਲਾ ਵਰਕਰ ਆ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਨਾਲ ਖੜਾ, ਪੰਜਾਬ ਦੇ ਭਲੇ ਨਾਲ ਖੜਾ, ਪੰਜਾਬ ਤੇ ਪੰਜਾਬੀਅਤ ਦੀ ਤਰੱਕੀ ਲਈ ਸ਼੍ਰੋਮਣੀ ਅਕਾਲੀ ਦਲ ਦਾ ਸਾਰੇ ਸਾਥ ਦੇਵੇ।